ਹਾਂਜੀ ਹਾਂਜੀ ਸਰ, ਮੇਰੀ ਨਿਗਾਹ 'ਚ ਸੀ। ਨਹੀਂ, ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਮੈਂ ਕਿਹਾ ਇਹ ਕਹਿੰਦੇ ਸਾਡੇ ਮੁਕਤਸਰ ਵੱਲੋਂ ਵੀ ਗੁਰਦੁਆਰਾ ਉਧਰੋਂ ਮਾਨਤਾ ਪ੍ਰਾਪਤ ਸਾਡੇ ਨੂੰ ਮਾਰ ਜੋਗੇ ਚਾਚਾ ਸਾਰਿਆਂ ਨੂੰ ਖੁੱਲ੍ਹਾ ਪਿਆ ਮਰਾਜ। ਤੇ ਸਰ ਮੈਂ ਕਦੇ ਇੰਟਰਫੇਅਰ ਨਹੀਂ ਕੀਤਾ ਸੀ ਇਸ ਗੱਲ ਨੂੰ ਲੈ ਕੇ। ਇਹਨਾਂ ਨੇ ਅਲੱਗ ਸਟੱਡੀ ਰੂਮ ਇਹ ਉਹ ਵਗੈਰਾ ਹਾਂਜੀ ਸਰ ਬਣਾਇਆ ਹੋਇਆ ਸੀਗਾ ਜੀ। ਤੁਸੀਂ ਛੱਡ ਲਓ ਯਾਰ। ਗੇਟ ਤੇ ਸੀ ਕਦੇ ਇੰਟਰਫੇਅਰ ਨਹੀਂ ਕੀਤਾ। ਲਾਈਟ ਹੈ ਨਹੀਂ ਸਰ ਇੱਥੇ, ਉਹ
ਜਨਰੇਟਰ ਹੈਗਾ?
ਹਾਂਜੀ ਸਰ, ਹੈਗਾ ਜੀ।
ਸਾਰੇ ਜਨਰੇਟਰ।
ਬਾਹਰ ਕਿਤੇ
ਨਹੀਂ ਨਾ ਕੁਛ ਤੋੜਾ।
ਨਹੀਂ ਸਰ, ਤੁਸੀਂ ਉਹਦਾ ਡਿਊਟੀ
ਨਹੀਂ, ਕੁਛ ਤਾਂ ਦਿੰਦੇ ਹੋਣੇ ਨਾ ਤੋੜਾ।
ਹਾਂ, ਸਹੀ ਕਰਕੇ ਤੁਹਾਡੇ ਨਾਲ ਕੋਆਪਰੇਟ ਕਰੀ ਜਾਂਦੇ ਆ। ਇਹ ਸਭ ਸ਼੍ਰੀ ਸਾਹਿਬ ਪਈ
ਓਕੇ, ਜੋ ਵਿੱਚ ਨਾ ਵੜ, ਪਿੱਛੇ ਹੋ ਜਾ।
ਪੰਜਾਬ
ਇਹਨਾਂ ਦਾ ਕਾਰਡ ਹੈ, ਵਿਜ਼ਿਟਿੰਗ ਕਾਰਡ।
ਨਹੀਂ ਸਰ, ਇਹਨਾਂ ਦਾ ਹੈਗਾ ਨਾਲ
ਆਹ
ਅਮਰ ਸਿੰਘ ਆ ਗਏ। ਨਹੀਂ ਸਰ, ਵੈਸੇ ਗੱਲ
ਇਹਨਾਂ ਦਾ ਲਿਸਟ ਵਗੈਰਾ
ਇੱਧਰ ਪਏ ਯਾਰ, ਚੱਕ ਜਿੰਨੇ ਮਰਜ਼ੀ।
ਮੇਰਾ ਨਾਮ ਸੰਦੀਪ ਕੱਕੜ ਹੈ ਜੀ। ਇਹ ਮੇਰੇ ਦਾਦਾ ਜੀ ਦੀ ਜਗ੍ਹਾ ਜੀ ਤੇ ਦਾਦਾ ਜੀ ਨੂੰ ਉਹਨਾਂ ਨੂੰ ਦੇਖਭਾਲ ਉਹਨਾਂ ਦੀ ਮੈਂ ਹੀ ਕਰਦਾ ਤੇ ਉਹ ਫਿਰ ਮੇਰੇ ਨਾਲ ਹੀ ਹੈ ਜੀ। ਉਹਨਾਂ ਨੂੰ ਕਿਰਾਏ ਤੇ ਦਿੱਤੀ ਹੋਈ ਸੀ ਸਰ। ਸਾਡਾ ਜੱਦੀ ਮਕਾਨ ਹੈ ਜੀ ਇਹ।
ਕਿੰਨੀ ਜਗ੍ਹਾ ਹੈ ਇਹ ਟੋਟਲ?
ਇਹ ਸਰ I think ਹੈਗੇ 38 ਕਨਾਲਾਂ ਜੀ।
ਤੇ ਕਿਹਨਾਂ ਨੂੰ ਕਿਰਾਏ ਤੇ ਦਿੱਤੀ ਹੋਈ ਸੀਗੀ?
ਇਹ ਸਰ ਆਪਣੇ ਮੁੰਡਾ ਸੀਗਾ ਜੀ ਜਸ਼ਨ ਤੇ ਮੋਹਿਤ, ਦੋਵੇਂ ਪਾਰਟਨਰ ਸੀਗੇ। ਮਗਰੋਂ ਜਸ਼ਨ ਆਪਣਾ ਮੋਹਿਤ ਹੈਂਡਲ ਕਰਦਾ ਸੀ, ਮੋਹਿਤ ਬੁੱਗਾ, ਉਹਦੇ ਕੋਲ ਰੈਂਟ ਤੇ ਸੀਗੀ ਜੀ। ਵੈਸੇ ਹੀ ਮਤਲਬ ਅਸੀਂ ਮਤਲਬ ਇਹਦਾ ਕੋਈ 3000 2000 ਰੈਂਟ ਸੀ ਕੋਈ ਜਾਂ ਮਤਲਬ ਅਸੀਂ ਤਾਂ ਵੈਸੇ ਹੀ ਸਰ ਸਫਾਈ ਸਫੂਈ ਰਹੂਗੀ, ਚਲੋ ਬਸ ਉਸ ਕਰਕੇ ਰੈਂਟ ਦਿੱਤਾ ਜੀ ਸਾਨੂੰ, ਹੋਰ ਮਤਲਬ ਕੋਈ ਪੈਸਿਆਂ ਕਰਕੇ ਨਹੀਂ ਸੀਗਾ ਸਰ।
ਕੀ ਕੰਮ ਕੀ ਚੱਲਦਾ ਸੀ ਇੱਥੇ ਫਿਰ?
ਸਰ ਇੱਥੇ ਸੈਂਟਰ ਹੀ ਸੀਗਾ ਜੀ। ਹੁਣ ਉਹਨਾਂ ਨੂੰ 2 ਸਾਲ ਹੋ ਗਏ ਸੀ, ਕਦੇ ਸਾਨੂੰ ਕੋਈ ਵੈਸੇ ਲਾਂਭਾ ਤਾਂ ਨਹੀਂ ਆਇਆ ਸੀਗਾ ਜੀ ਵੀ ਕਿਸੇ ਗੱਲ ਦਾ ਜਾਂ ਕੋਈ ਕਿਸੇ ਪੇਸ਼ੈਂਟ ਦਾ। ਜਿਵੇਂ ਉਹਨਾਂ ਕੋਲੇ ਚਲੋ ਇੱਥੇ ਵਧੀਆ ਕੰਮ ਕਰਦੇ ਸੀਗੇ। ਆਪ ਵੀ ਜਿਹੜਾ ਮੁੰਡਾ ਸੀਗਾ ਜਦੋਂ ਇਹ ਆਇਆ ਸੀਗਾ ਉਦੋਂ ਸਰ ਇਹਦਾ ਅੰਮ੍ਰਿਤ ਨਹੀਂ ਛਕਿਆ ਸੀ, ਮਤਲਬ ਨਾਰਮਲ ਮੋਨਾ ਸੀਗਾ। ਜਦੋਂ ਫਿਰ 2 ਸਾਲਾਂ 'ਚ ਇਹਨੇ ਵਧੀਆ ਅੰਮ੍ਰਿਤ ਛਕ ਲਿਆ ਜੀ, ਪੂਰਾ ਮਤਲਬ ਵਧੀਆ ਗਾਈਡ ਕਰਦਾ ਜੀ ਸਾਨੂੰ, ਤਾਂ ਸਾਨੂੰ ਵੇਖਣ 'ਚ ਲੱਗਦਾ ਵੀ ਇੰਪਰੂਵਮੈਂਟ ਹੋਈ ਆਪਣੇ ਬੰਦੇ 'ਚ ਆਪ 'ਚ ਵੀ ਚਲੋ ਵੀ ਵਧੀਆ ਚਲਾਈ ਜਾਂਦਾ ਜੀ।
ਕਿੱਥੇ ਨੇ ਹੁਣ ਉਹ?
ਮੈਨੂੰ ਤਾਂ ਸਰ ਅੱਜ ਪਤਾ ਲੱਗਿਆ ਜੀ ਜਦੋਂ ਮੈਨੂੰ ਸਰ ਦੀ ਕਾਲ ਆਈ, ਸਦਰ ਸਨ SHO sir ਦੀ, ਵੀ ਮੈਨੂੰ ਕਹਿੰਦੇ ਵੀ ਐਂ ਕਰਕੇ ਇੱਥੇ ਖੜੇ ਸੀ ਤੁਹਾਡੇ ਘਰ। ਮੈਂ ਜਦੋਂ ਆਇਆ ਤੇ ਮੈਂ ਤੋਂ ਵੇਖਿਆ ਤਾਲੇ ਲੱਗੇ ਜੀ।
ਤੇ ਕਿੰਨੇ ਕੁ ਬੰਦੇ ਅੰਦਰ ਹੁੰਦੇ
ਸਰ ਉਹਦਾ ਕਦੇ ਮੈਂ ਇੰਟਰਫੇਅਰ ਨਹੀਂ ਕੀਤਾ ਸੀਗਾ ਜੀ ਵਿੱਚ, ਮੈਨੂੰ ਤਾਂ ਆਪਦੇ ਕਿਰਾਏ ਨਾਲ ਮਤਲਬ ਸੀਗਾ ਜੀ। ਹਾਂਜੀ।
ਕੀ ਲੱਗਦਾ ਤੁਹਾਨੂੰ ਕਿੱਥੇ ਗਏ ਜੀ ਉਹ?
ਸਰ ਹੁਣ ਤਾਂ ਪੁਲਿਸ ਦਾ ਵਿਸ਼ਾ ਹੀ ਹੈ, ਪੁਲਿਸ ਕਰੂਗੀ ਜਾਂਚ ਕਿੱਥੇ ਗਏ ਜੀ।
ਤੇ ਕਦੇ ਗੇੜਾ ਮਾਰਿਆ ਸੀਗਾ ਤੁਸੀਂ ਇੱਥੇ?
ਨਹੀਂ ਸਰ, ਮੈਂ ਆਪਾਂ ਨੇ ਕਦੇ ਕੰਮ 'ਚ ਦਖਲ ਨਹੀਂ ਦਿੱਤਾ ਸੀਗਾ ਸਰ। ਮਤਲਬ ਜੇ ਕੋਈ ਉਹਨਾਂ ਦਾ ਕੋਈ ਸਮਾਨ ਜਾਣਾ, ਅਸੀਂ ਕਾਲ ਕਰ ਦੇਣੀ ਦੁਕਾਨ ਤੋਂ ਵੀ ਬਾਈ ਗੇਟ ਖੋਲ੍ਹ ਲਓ, ਤੇ ਗੇਟ ਵਾਸਤੇ ਬੰਦਾ ਰੱਖਿਆ ਸੀ, ਮੈਨੂੰ ਇੰਨਾ ਪਤਾ। ਅਸੀਂ ਕਦੇ ਇੰਟਰਫੇਅਰ ਹੀ ਨਹੀਂ ਕੀਤਾ ਸੀ ਸਰ।
ਕਿੰਨੇ ਕੁ ਇਹਨਾਂ ਦੇ ਕਰਮਚਾਰੀ ਸੀਗੇ ਨਾਲ, ਹੈਗੇ ਕੋਈ ਜਾਣਕਾਰੀ?
ਸਰ ਸੀਗੇ ਮੈਂ ਨਾ 10 12 ਦੇ ਵਿੱਚ ਵੀ ਸੀਗੇ ਸਰ। 100 ਐਵਰੇਜ ਕੋਈ ਸੌਦੇ ਦਾ ਬਿੱਲ 15 20 ਹਜ਼ਾਰ ਕੁਛ ਐਂ ਬਣ ਜਾਂਦਾ ਸੀਗਾ ਜੀ। ਮਤਲਬ 2 ਕਿਲੋ ਦੁੱਧ ਐਵਰੇਜ ਆਉਂਦਾ ਸੀਗਾ ਇਹਨਾਂ ਦੀ। ਵੇਖ ਲਓ ਤੁਸੀਂ ਉਹ ਕਿੰਨੇ ਚ ਸਰਵ ਹੁੰਦਾ ਹੋਊਗਾ ਜੀ।
ਆ ਗਿਆ।
ਹਾਂਜੀ।
ਤਾਂ ਕੀ ਕਹਿਣਾ ਇਹਦੇ ਬਾਰੇ?
ਆਹੋ, ਜੇ ਗੈਰ ਕਾਨੂੰਨੀ ਪਾਇਆ ਗਿਆ ਤਾਂ ਉਹਨਾਂ ਤੇ ਜੋ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਵੀ ਜੇ ਉਹ ਗੈਰ ਕਾਨੂੰਨੀ ਸੀ। ਪਰ ਸਾਨੂੰ ਇਹਦੇ ਬਾਰੇ ਬਾਹਲਾ ਪਤਾ ਨਹੀਂ ਸੀ, ਘੱਟ ਹੀ ਖੋਲ੍ਹਦੇ ਖਾਲਦੇ ਸੀਗੇ, ਕਿਤੇ ਆਉਂਦੇ ਸੀ ਥੋੜ੍ਹਾ ਚਿਰ ਤੇ ਆ ਕੇ ਤੁਰ ਜਾਂਦੇ ਸੀ।
ਸਰ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਕਿੰਨਾ ਕੁ ਚੱਲਦਾ ਸੀ, ਹੈ ਕੋਈ ਜਾਣਕਾਰੀ?
ਕੋਈ ਸਾਨੂੰ ਬਾਹਲੀ ਇਹਦੇ ਬਾਰੇ ਨੌਲੇਜ ਨਹੀਂ ਸੀ। ਅਸੀਂ ਦੇਖਿਆ ਹੁਣ ਨਵੇਂ ਸਰਪੰਚ ਬਣੇ ਆ, ਪਰ ਸਾਨੂੰ ਨਾ ਇੱਥੇ ਕੋਈ ਮਿਲਿਆ ਮੌਕਾ ਆਉਣ ਦਾ, ਤੇ ਘੱਟ ਹੀ ਚੱਲਦਾ ਚੱਲਦਾ ਸੀ, ਕੋਈ ਬਾਹਲਾ ਨਹੀਂ ਚੱਲਦਾ ਸੀ ਇਹ।
ਇਹ ਬੰਦੇ ਕੌਣ ਸੀ ਸਰ, ਕਿੱਥੋਂ ਸੀ, ਕੁਝ ਲੱਗਾ ਪਤਾ?
ਉਹ ਦੱਸਣ ਦੇ ਮੁਤਾਬਕ ਆ ਵੀ ਜਿਹੜੇ ਜਿਹਦੇ ਜਗ੍ਹਾ ਉਹ ਦੱਸ ਰਿਹਾ ਵੀ ਆਂਦਾ ਵੀ ਮੁਕਤਸਰ ਦੇ ਸੀ, ਜਿਹਦੀ ਜਗ੍ਹਾ ਜਿਹਨੇ ਦਿੱਤੀ ਹੋਈ ਹੈ ਉਹਨਾਂ ਦੇ ਮੁਤਾਬਕ ਦੱਸਣ ਦੇ ਮੁਕਤਸਰ ਦੇ ਸੀ।
ਨਹੀਂ ਹੁਣ ਫਿਰ ਚੱਲ ਰਿਹਾ ਸੀਗਾ ਜੀ ਇਹ?
ਮਤਲਬ ਬਾਹਰ ਸਾਨੂੰ ਪਤਾ ਨਹੀਂ ਚੱਲ ਰਿਹਾ ਸੀ ਕਿਵੇਂ ਵਾਰੀਆਂ, ਕੋਈ ਮਤਲਬ ਗੁਪਤ ਗੁਪਤ 'ਚ ਚੱਲਦਾ ਸੀ, ਕੋਈ ਸ਼ਰੇਆਮ ਨਹੀਂ ਚੱਲਦਾ ਸੀ ਵੀ ਕੀ ਹੋ ਰਿਹਾ ਇੱਥੇ।
ਨਹੀਂ, ਜਿਸ ਤਰ੍ਹਾਂ ਤੁਸੀਂ ਮੌਜੂਦਾ ਸਰਪੰਚ ਹੋ ਤੇ ਪਿੰਡ ਦੇ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨਾਂ ਤੱਕ ਜਾਣਕਾਰੀ ਜਿਹੜੀ ਹੋਣੀ ਜ਼ਰੂਰੀ ਹੁੰਦੀ ਹੈ।
ਹਾਂ, ਉਹ ਪਰ ਸਾਨੂੰ ਅਸੀਂ ਨਵੇਂ ਬਣੇ, ਸਾਨੂੰ ਅਸੀਂ ਨੌਲੇਜ ਇਕੱਠੀ ਕਰਦੇ ਪਏ ਸੀਗੇ ਵੀ ਸਾਨੂੰ ਪਤਾ ਲੱਗੇ, ਤੇ ਉਹ ਹੋਰ ਵੀ ਰੁਝੇਵੇਂ ਸੀ, ਬਾਕੀ ਅਸੀਂ ਦੇਖਦੇ ਸੀਗੇ ਵੀ ਸਾਨੂੰ, ਪਰ ਅੱਜ ਪ੍ਰਸ਼ਾਸਨ ਨੇ ਆ ਕੇ ਇੱਥੇ ਵੇਖ ਲਿਆ ਤੇ ਉਹਨੂੰ ਪਤਾ ਲੱਗ ਗਿਆ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ?
ਪ੍ਰਸ਼ਾਸਨ ਨੂੰ ਜੋ ਸਹੀ ਆ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਜੈਨੂਅਨ ਕੰਮ ਆ, ਵੀ ਕਿਸੇ ਨੂੰ ਗਲਤ ਨਾ ਹੋਵੇ, ਵੀ ਜਿਹੜਾ ਗਲਤ ਕਰਦਾ ਉਹਨੂੰ ਗਲਤ ਸਜ਼ਾ ਮਿਲੇ, ਤੇ ਜ਼ਰੂਰੀ ਹੈ। ਇਹ ਬਹੁਤ ਵਧੀਆ ਗੱਲ ਕੀਤਾ ਪ੍ਰਸ਼ਾਸਨ ਨੇ ਆ ਕੇ ਸਹੀ ਤੇ ਗਲਤ ਢੰਗ ਨਾਲ। ਇਹ ਕੋਈ ਅਨਲੀਗਲ ਸੀਗਾ, ਇਹ ਕੋਈ ਇਹਨਾਂ ਕੋਲ ਹੈ ਨਹੀਂ ਅਥਾਰਟੀ ਚਲਾਉਣ ਦੀ, ਤੇ ਮਤਲਬ ਇਹਨੂੰ ਇਸ ਚੀਜ਼ ਨੂੰ ਵਾਕਈ ਸਾਰੇ ਪੰਜਾਬ ਦੇ ਵਿੱਚ ਹੀ ਹੋਣਾ ਚਾਹੀਦਾ, ਜਿਹੜਾ ਬੰਦਾ ਅਨਲੀਗਲ ਕੰਮ ਕਰਦਾ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੋ ਬਣਦੀ ਹੈ। ਅਸੀਂ ਖੁਸ਼ ਹਾਂ ਇਸ ਚੀਜ਼ ਤੋਂ ਜੀ, ਧੰਨਵਾਦ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਡੀਸੀ ਸਾਹਿਬ ਵੱਲੋਂ। 4-5 ਸੈਂਟਰ ਅਸੀਂ ਪਹਿਲਾਂ ਚੈੱਕ ਕਰ ਚੁੱਕੇ ਹਾਂ, ਅੱਜ ਇਹ ਪੰਜਵਾਂ ਸੈਂਟਰ ਹੈ ਜੀ।
ਤੇ ਜੋ ਇੱਥੇ ਹੋ ਰਿਹਾ, ਜੋ ਅਸੀਂ ਇੱਥੇ ਹਾਲਾਤ ਦੇਖੇ ਹੈ, ਬਹੁਤ ਹੀ ਭੈੜੇ ਹਾਲਾਤ ਹੈ। ਬਿਲਕੁਲ ਇਹ ਇਨਸਾਨੀਅਤ ਦੇ, ਇਨਹਿਊਮਨ ਬੀਇੰਗ ਦੇ ਬਿਲਕੁਲ ਉਲਟਾ ਹੈ ਜੀ। ਇੱਦਾਂ ਦਾ ਬਿਹੇਵੀਅਰ ਨਾਲ, ਇੱਦਾਂ ਦੇ ਵਰਤਾਓ ਨਾਲ ਕਦੇ ਵੀ ਨਸ਼ਾ ਛੱਡਿਆ ਨਹੀਂ ਜਾਂਦਾ ਗਾ ਜੀ। ਇੱਕ ਤਾਂ ਲੋਕ ਪਹਿਲਾਂ ਹੀ ਨਸ਼ੇ ਦੇ ਵਿੱਚ ਗ੍ਰਸਤ ਹੈ, ਇੱਕ ਜੋ ਅਸੀਂ ਇਸ ਚੀਜ਼ ਦਾ ਦੇਖ ਰਹੇ ਹਾਂ ਕਿ ਇਹ ਦਿਨੋਂ ਬ ਦਿਨ ਜਿਸ ਤਰ੍ਹਾਂ ਸਾਨੂੰ ਕੰਪਲੇਂਟਾਂ ਆਉਂਦੀਆਂ, ਵੱਧਦੀਆਂ ਜਾ ਰਹੀਆਂ ਜੀ। ਬਹੁਤ ਹੀ ਮਾੜੀ ਗੱਲ ਹੈ। ਜਿਸ ਤਰ੍ਹਾਂ ਤੁਸੀਂ ਵੀ ਦੇਖਿਆ ਸਾਰੇ ਮੀਡੀਆ ਵਾਲਿਆਂ ਨੇ, ਅੰਦਰ ਰਹਿਣਾ ਇਸ ਤਰ੍ਹਾਂ ਬੰਦੇ ਦਾ ਕੋਈ ਬਹੁਤ ਹੀ ਇੱਕ ਨਰਕ ਨਾਲੋਂ ਵੀ ਭੈੜੀ ਜ਼ਿੰਦਗੀ ਹੈ ਜੀ। ਅਤੇ ਅਸੀਂ ਤਾਂ ਕਹਿੰਦੇ ਵੀ ਇੱਦਾਂ ਦੇ ਸੈਂਟਰ ਬਿਲਕੁਲ ਬੰਦ ਹੋਣੇ ਚਾਹੀਦੇ ਹੈ। ਜੇ ਕਿਸੇ ਨੂੰ ਕੋਈ ਮੁਸ਼ਕਲ ਹੈ ਤਾਂ ਉਹ ਸਾਡੇ ਹਸਪਤਾਲ ਦੇ ਵਿੱਚ ਦੋ ਸਾਈਕੈਟਰਿਸਟ ਹੈਗੇ ਆ, ਮੈਡੀਕਲ ਦੇ ਵਿੱਚ ਸਾਈਕੈਟਰਿਸਟ ਹੈਗੇ ਆ, ਉੱਥੇ ਸਾਡੇ ਕੋਲ ਬੈੱਡ ਵੀ ਅਵੇਲੇਬਲ ਹੈਗੇ ਆ। ਸਾਡੇ ਕੋਲ 10 ਬੈੱਡ ਸਾਡੇ ਕੋਲ ਸਿਵਲ ਹਸਪਤਾਲ ਦੇ ਵਿੱਚ ਅਵੇਲੇਬਲ ਹੈ, 50 ਸਾਡੇ ਕੋਲ ਰੀਹੈਬ ਦੇ ਵਿੱਚ ਅਵੇਲੇਬਲ ਹੈ, 100 ਬੈੱਡ ਮੈਡੀਕਲ ਕਾਲਜ ਦੇ ਵਿੱਚ ਅਵੇਲੇਬਲ ਹੈ। ਸਾਡੇ ਕੋਲ ਬਹੁਤ ਹੀ ਸੁਲਝੇ ਹੋਏ ਅਤੇ ਸੀਨੀਅਰ ਡਾਕਟਰ ਨੇ ਜਿਨ੍ਹਾਂ ਦੀ ਰਾਏ ਨਾਲ ਆਪਾਂ ਨਸ਼ਾ ਛੱਡ ਸਕਦੇ ਹਾਂ। ਆਪਾਂ ਕਿਉਂ ਇਸ ਤਰ੍ਹਾਂ ਦੇ ਅੰਧੇਰੇ ਦੇ ਵਿੱਚ ਫਸੇ ਪਏ ਹਾਂ ਜੀ?
ਡਾਕਟਰ ਸਾਹਿਬ, ਜਦੋਂ ਤੁਸੀਂ ਆਏ ਸੀਗੇ ਫਿਰ ਇਹਨਾਂ ਦਾ ਹਸਪੀਟਲ ਦਾ ਜਿਹੜਾ ਸਟਾਫ ਸੀ, ਮਿਲਿਆ ਕੋਈ?
ਨਹੀਂ, ਸਾਨੂੰ ਕੋਈ ਨਹੀਂ ਮਿਲਿਆ ਗਾ ਜੀ। ਅਸੀਂ ਆਲੇ ਆਲੇ ਦੁਆਲੇ ਦੇ ਲੋਕਾਂ ਤੋਂ ਪਤਾ ਕੀਤਾ ਅਤੇ ਲੋਕ ਵੀ ਬਹੁਤਾ ਇੱਥੇ ਸਾਡੇ ਨਾਲ ਕੋਈ ਕੋਸ਼ਿਸ਼ ਨਹੀਂ ਕਰ ਰਹੇ ਸਾਨੂੰ ਕੋਈ ਦੱਸਣ ਦੀ, ਉਹ ਵੀ ਡਰਦੇ ਸੀਗੇ ਜੀ।
ਕਿਸ ਤਰ੍ਹਾਂ ਦੇ ਹਾਲਾਤ ਸੀ?
ਜਿਸ ਤਰ੍ਹਾਂ ਦੇ ਵਿੱਚ ਬਹੁਤ ਸਹਿਮੇ ਮਾਹੌਲ ਵਿੱਚ ਲੋਕੀ ਗੱਲ ਖੁੱਲ੍ਹ ਕੇ ਗੱਲ ਨਹੀਂ ਸੀ ਕਰ ਰਹੇ ਕਿ ਇੱਥੇ ਕੀ ਹੋ ਰਿਹਾ ਜੀ, ਜੋ ਕਿ ਉਹਨਾਂ ਨੂੰ ਸਭ ਕੁਝ ਪਤਾ ਸੀਗਾ ਨਹੀਂ, ਕਿਉਂਕਿ ਇੱਕ ਪਿੰਡ ਦੇ ਵਿੱਚ 2 ਸਾਲ ਤੋਂ ਇਹ ਕੰਮ ਚੱਲ ਰਿਹਾ ਅਤੇ ਉਹਨਾਂ ਨੂੰ ਕਿੱਦਾਂ ਦਾ ਪਤਾ ਹੋਊਗਾ ਜੀ। ਇਸ ਕਰਕੇ ਮੈਂ ਤਾਂ ਲੋਕਾਂ ਅੱਗੇ ਵੀ ਬੇਨਤੀ ਕਰਦਾ ਕਿ ਤੁਸੀਂ ਖੁੱਲ੍ਹ ਕੇ ਸਾਹਮਣੇ ਆਓ, ਸਾਨੂੰ ਇਸ ਚੀਜ਼ ਦਾ ਪਤਾ ਲੱਗੇ। ਜੇ ਅਸੀਂ ਆ ਰਹੇ ਹਾਂ ਤਾਂ ਸਾਨੂੰ ਕੋਆਪਰੇਟ ਤਾਂ ਕਰੋ ਘੱਟੋ ਘੱਟ ਜੀ।
ਤੇ ਚੈਕਿੰਗ ਦੌਰਾਨ ਸਰ ਕੁਝ ਮਿਲਿਆ ਇੱਥੋਂ ਬਰਾਮਦ ਹੋਇਆ?
ਹਾਂਜੀ, ਬਿਲਕੁਲ ਮਿਲਿਆ ਜੀ। ਚੈਕਿੰਗ ਦੌਰਾਨ ਸਾਨੂੰ ਕੁਛ ਡੋਪ ਟੈਸਟ ਦੀਆਂ ਕਿੱਟਾਂ ਮਿਲੀਆਂ, 19 ਕਿੱਟਾਂ ਮਿਲੀਆਂ ਸਾਨੂੰ ਡੋਪ ਟੈਸਟ ਦੀਆਂ। ਕੁਛ ਮੈਡੀਸਨ ਮਿਲੀ ਹੈ ਜੋ ਕਿ ਇਲੀਗਲ ਤਾਂ ਨਹੀਂ ਗੀ, ਨੋਰਮਲ ਮੈਡੀਸਨ ਹੈ, ਕੋਈ ਕਰੀਮਸ ਹੈ, ਕੋਈ ਇਸ ਤਰ੍ਹਾਂ ਦਾ ਹੈਗਾ, ਕੋਈ ਪੇਨ ਕਿਲਰ ਹੈ, ਸਿੰਪਲ ਪੇਨ ਕਿਲਰ ਹੈ, ਕੋਈ ਸਿੰਪਲ ਐਂਟੀਬਾਇਓਟਿਕਸ ਹੈ, ਉਸ ਦੀਆਂ ਚੀਜ਼ਾਂ ਮਿਲੀਆਂ, ਕੋਈ ਇਸ ਤਰ੍ਹਾਂ ਦਾ ਨਹੀਂ ਮਿਲਿਆ। ਨਹੀਂ ਜੀ, ਇਤਰਾਜ਼ਯੋਗ ਸਮੱਗਰੀ ਨਹੀਂ ਮਿਲੀ ਕੋਈ ਨਹੀਂ ਸਾਨੂੰ।
ਨਸ਼ੇ ਨਾਲ ਰਿਲੇਟਡ ਕੋਈ ਮੈਡੀਸਨ ਬਰਾਮਦ ਹੋਈ ਹੋਵੇ ਸਰ?
ਨਹੀਂ, ਨਸ਼ੇ ਨਾਲ ਰਿਲੇਟਡ ਸਾਨੂੰ ਇੱਦਾਂ ਦੀ ਕੋਈ ਚੀਜ਼ ਨਹੀਂ ਮਿਲੀ। ਡੋਪ ਕਿੱਟਾਂ ਇੰਡੀਕੇਟ ਕਰਦੀਆਂ ਵੀ ਕਿ ਇਹ ਨਸ਼ਾ ਤਾਂ ਸੀਗਾ। ਬਾਕੀ ਜੋ ਇਹਨਾਂ ਦੇ ਲਿਖਿਆ ਹੋਇਆ ਸਾਰਾ ਕੁਛ ਜੋ ਇਸ ਤਰ੍ਹਾਂ ਦਾ ਸ਼ੋਅ ਕਰ ਰਿਹਾ, ਉਸ ਤੋਂ ਇਹ ਸ਼ੋਅ ਕਰ ਵੀ ਸੈਂਟਰ ਚੱਲ ਰਿਹਾ ਸੀਗਾ ਇੱਥੇ, ਇਸ ਤਰ੍ਹਾਂ ਦਾ ਕਾਰੋਬਾਰ ਸ਼ੁਰੂ ਸੀਗਾ, ਇੱਥੇ ਲੋਕਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਐਡਮਿਟ ਕੀਤਾ ਜਾਂਦਾ ਸੀਗਾ। ਜੋ ਅਸੀਂ ਉਹਨਾਂ ਦੇ ਆਧਾਰ ਕਾਰਡ ਦੇਖੇ ਹੈ, ਲੋਕੀ ਦੂਰ ਦੂਰ ਤੋਂ ਆਉਂਦੇ ਆ ਜੀ।
ਤੇ ਕਿੰਨਵਾਂ ਸੈਂਟਰ ਸਰ ਅੱਜ ਇਹ ਸੀਲ ਕੀਤਾ ਗਿਆ?
ਪੰਜਵਾਂ ਸੈਂਟਰ ਹੈ ਜੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਕਾਰਵਾਈ ਤਾਂ ਪ੍ਰਸ਼ਾਸਨ ਅੱਗੇ ਅਸੀਂ ਤਾਂ ਲਿਖ ਕੇ ਦੇਵਾਂਗੇ ਜੀ। ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨਾ ਸੀ, ਡੀ ਸਾਹਿਬ ਨੂੰ ਲਿਖ ਕੇ ਦੇਵਾਂਗੇ ਜੀ, ਡੀ ਸਾਹਿਬ ਅੱਗੇ ਐਸਐਸਪੀ ਨੂੰ ਲਿਖ ਕੇ ਦੇਣਗੇ ਜੀ। ਫਿਰ ਉਹ ਜੋ ਬਣਦੀ ਕਾਰਵਾਈ ਹੈ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਤੇ ਪਤਾ ਸਰ ਇਹ ਬੰਦੇ ਕਿੱਥੋਂ ਦੇ ਸੀਗੇ ਤੇ ਕੌਣ ਸੀ, ਕਿੰਨੀ ਦੇਰ ਤੋਂ ਚਲਾ ਰਹੇ ਸੀਗੇ ਸੈਂਟਰ ਇਹ?
ਇਹ ਤਾਂ ਹਜੇ ਕੁਝ ਪਤਾ ਨਹੀਂ ਲੱਗਿਆ ਜੀ, ਕਿਉਂਕਿ ਬੰਦੇ ਤਾਂ ਭੱਜ ਗਏ ਜੀ। ਕੁਛ ਤਾਂ ਜਿਹੜਾ ਇੱਥੋਂ ਦਾ ਮਾਲਕ ਆ, ਉਹਨੇ ਦੱਸਣ ਮੁਤਾਬਕ ਇਹ ਬੰਦੇ ਉਹਨੇ ਕਿਰਾਏ 'ਤੇ ਦਿੱਤੇ ਸੀ ਉਹਨੇ ਦਾਦਾ ਜੀ ਨੂੰ ਜੀ। ਉਹਨੂੰ ਵੀ ਪਤਾ ਪੂਰਾ ਗਿਆਨ ਨਹੀਂ ਗਾ ਸੀਗਾ ਜੀ।
ਇਹ ਪ੍ਰਸ਼ਾਸਨ ਵੱਲੋਂ ਲਗਾਤਾਰ ਨਿਗਾਹ ਰੱਖੀ ਜਾ ਰਹੀ ਹੈ ਕਿੱਥੇ ਕਿੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਨਸ਼ਾ ਛੁਡਾਊ ਕੇਂਦਰ ਇਨਲੀਗਲ ਚੱਲ ਰਹੇ ਨੇ। ਉਹਨਾਂ 'ਚ ਇੱਕ ਜਿਹੜਾ ਸਿਹਤ ਵਿਭਾਗ ਹੈ, ਉਹਨਾਂ ਵੱਲੋਂ ਟੀਮ ਤਿਆਰ ਕੀਤੀ ਜਾਂਦੀ ਹੈ ਡੀ ਸਾਹਿਬ ਦੇ ਹੁਕਮਾਂ ਮੁਤਾਬਕ, ਤੇ ਸਾਡੀ ਮਦਦ ਨਾਲ ਅਸੀਂ ਉੱਥੇ ਛਾਪਾਮਾਰੀ ਕਰਦੇ ਹਾਂ। ਇਸ ਤੋਂ ਪਹਿਲਾਂ ਵੀ ਸਾਡੇ ਫਰੀਦਕੋਟ ਜ਼ਿਲ੍ਹੇ 'ਚ ਦੋ ਸੈਂਟਰ ਜਿਹੜੇ ਅਸੀਂ ਸੀਲ ਕੀਤੇ ਨੇ, ਜਿਹੜੇ ਉੱਥੇ ਸਾਨੂੰ ਨਸ਼ਾ ਐਡਿਕਟਡ ਜਿਹੜੇ ਉੱਥੇ ਲੜਕੇ ਮਿਲੇ, ਉਹਨਾਂ ਨੂੰ ਹਸਪਤਾਲਾਂ ਵਿੱਚ ਪਹੁੰਚਾਇਆ ਗਿਆ। ਇਸੇ ਹੀ ਤਹਿਤ ਜਿਹੜਾ ਅੱਜ ਪਿੰਡ ਭਾਣਾ ਵਿਖੇ ਵੀ ਅਸੀਂ ਟੀਮ ਦੇ ਨਾਲ ਪਹੁੰਚੇ ਹਾਂ, ਮੈਡੀਕਲ ਟੀਮ ਨਾਲ, ਤਹਿਸੀਲਦਾਰ ਸਾਹਿਬ ਨੇ ਸਾਡੇ ਨਾਲ, ਤੇ ਇੱਥੇ ਦੇਖਿਆ ਵੀ ਇੱਥੇ ਜਦੋਂ ਮੌਕੇ ਤੇ ਪਹੁੰਚਿਆ ਤੇ ਇੱਥੇ ਇੱਕ ਘਰ ਮਿਲਿਆ ਪਿੰਡ ਭਾਣੇ ਦੇ ਵਿੱਚ, ਜਿਹੜਾ ਮਕਾਨ ਸੀ ਉਹ ਸੰਦੀਪ ਕੱਕੜ ਏ, ਜਿਹਦਾ ਇਹ ਮਕਾਨ ਇਹਨੇ ਅੱਗੇ ਰੈਂਟ ਦਿੱਤਾ ਹੋਇਆ ਸੀ, ਤੇ ਇਸ ਨੂੰ ਜਿਹੜਾ ਰਨ ਕਰ ਰਿਹਾ ਸੀ ਇਸ ਸੈਂਟਰ ਨੂੰ, ਉਹ ਮੋਹਿਤ ਕੁਮਾਰ ਤੇ ਇੱਕ ਜਸ਼ਨਦੀਪ ਨਾਂ ਦੇ ਜਿਹੜੇ ਲੜਕੇ ਨੇ ਉਹ ਰਨ ਕਰ ਰਹੇ ਸੀ। ਤੇ ਜਦੋਂ ਮੌਕੇ ਪਹੁੰਚੇ ਤੇ ਸਾਨੂੰ ਇਹ ਸਾਰੇ ਹੀ ਮੌਕੇ ਤੇ ਕੋਈ ਨਹੀਂ ਮਿਲਿਆ, ਜਿਹੜੇ ਨਾ ਹੀ ਜਿਹੜੇ ਰਨ ਕਰ ਰਹੇ ਸੀ, ਨਾ ਹੀ ਇੱਥੇ ਜਿਹੜੇ ਨਸ਼ਾ ਛੱਡਣ ਵਾਸਤੇ ਜਿਹੜੇ ਸੈਂਟਰ 'ਚ ਆਏ ਸੀ। ਤੇ ਜਿਹੜੇ ਹਾਲਾਤ ਦੇਖਦੇ ਹਾਂ, ਇੱਥੇ ਕਾਫੀ ਜਦੋਂ ਅੰਦਰ ਵੜ ਕੇ ਦੇਖਿਆ ਤੇ ਕਾਫੀ ਬੈੱਡ ਨੇ, ਹੋਰ ਜਿਹੜਾ ਇੰਤਜ਼ਾਮ ਹੈ ਤੇ ਕੋਈ ਐਂਟਰੀ ਬਣੇ ਕਾਫੀ ਇੱਥੇ। ਇਹਦਾ ਮਤਲਬ ਵੀ ਇਸ ਤੋਂ ਪਹਿਲਾਂ ਜਿਹੜੇ ਸੈਂਟਰਾਂ ਦੇ ਰੇਡਾਂ ਹੋ ਚੁੱਕੀਆਂ ਨੇ, ਜਾਂ ਤਾਂ ਉਸ ਤੋਂ ਪਹਿਲਾਂ ਅਲਰਟ ਹੋ ਗਏ, ਇਹ ਸੈਂਟਰ ਨੂੰ ਇੱਥੋਂ ਸ਼ਿਫਟ ਕਰ ਚੁੱਕੇ ਨੇ, ਪਾਸੇ ਲੈ ਗਏ ਨੇ ਜਾਂ ਲੜਕਿਆਂ ਨੂੰ, ਜਾਂ ਇਹਨੂੰ ਬੰਦ ਕਰ ਚੁੱਕੇ ਨੇ, ਤੇ ਫਿਰ ਉਹ ਅੱਗੇ ਉਹਨਾਂ ਦੀ ਤਫਤੀਸ਼ 'ਚ ਆਏਗਾ ਜਾਂ ਇਹਨਾਂ ਦੇ ਸੈਂਟਰ ਤੋਂ ਵੀ ਇਹ ਕਿੱਥੇ ਸ਼ਿਫਟ ਕਰ ਗਏ ਜਾਂ ਕੀ ਇਹ ਬੰਦ ਕਰ ਗਏ।
ਕਿਸ ਤਰ੍ਹਾਂ ਦੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ?
ਇਹ ਮੈਡੀਕਲ ਪ੍ਰਸ਼ਾਸਨ ਵੱਲੋਂ ਜਿਹੜਾ ਇਹਨੂੰ ਹੁਣ ਅਸੀਂ ਮੌਕੇ 'ਤੇ ਇਸ ਸੈਂਟਰ ਨੂੰ ਸੀਲ ਕਰਾਂਗੇ ਤੇ ਜੋ ਦੇਖਾਂਗੇ ਵੀ ਇਹਨਾਂ ਦੇ ਕੋਈ ਨਸ਼ੇ ਵਾਲੀ ਕੋਈ ਮੈਡੀਸਨ ਜਾਂ ਕੋਈ ਇਹੋ ਜਿਹੀ ਤਾਂ ਨਹੀਂ ਬਰਾਮਦ ਹੋਈ। ਜੇਕਰ ਨਸ਼ੇ ਵਾਲੀ ਮੈਡੀਸਨ ਬਰਾਮਦ ਹੋਏਗੀ ਤਾਂ ਅਸੀਂ ਉਹਦੇ ਜਿਹੜੀ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਉਸ ਤਰ੍ਹਾਂ ਜਿਹੜਾ ਪ੍ਰਸ਼ਾਸਨ ਵੱਲੋਂ ਇਹਨੂੰ ਹੁਣ ਸੀਲ ਕੀਤਾ ਜਾਏਗਾ।